ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਬਹੁਤ ਸਾਰਾ Anhadh Arts Boutique ਦੇ ਉੱਤੇ, ਜਿੱਥੇ ਅੱਜ ਤੁਹਾਨੂੰ ਮੈਂ ਸੇਲ ਦੇਣ ਲੱਗਾ। ਜਿੱਦਾਂ ਮੈਂ ਕੱਲ੍ਹ ਤੁਹਾਨੂੰ ਮੈਂ ਵੀਡੀਓ 'ਚ ਅਨਾਉਂਸ ਕਰਤਾ ਸੀ ਕਿ ਉਹ ਸੇਲ ਦਊਂਗਾ ਜਿਹੜੇ ਤੁਹਾਨੂੰ ਯਕੀਨ ਨਹੀਂ ਹੋਊਗਾ ਕਿ ਇੰਨੇ ਸਸਤੇ ਸੂਟ ਤੁਹਾਨੂੰ ਤੇ ਇੰਨੇ ਸੋਹਣੇ ਰੇਟਾਂ 'ਚ ਦੇ ਦੇਣ ਲੱਗਾ। ਸਾਰੇ ਸੂਟ ਇਹ ਉਹ ਪਾਰਟੀ ਵੀਅਰ ਨੇ ਜਿਹੜੇ ਆਪਾਂ ਪਿਛਲੇ 2-3 ਹਫ਼ਤੇ ਪਹਿਲਾਂ ਵੀਡੀਓ ਤੁਹਾਨੂੰ ਦਿੱਤੀਆਂ ਸੀ, ਉਹਦੇ ਵਿੱਚੋਂ ਜਿਹੜਾ ਇੱਕ ਇੱਕ ਦੋ ਦੋ ਆਪਣੇ ਕੋਲ ਸੂਟ ਬਚ ਗਏ, ਉਹ ਵਾਲੇ ਕਿਹੜੇ ਸੂਟ ਸੀਗੇ ਜਿਹੜੇ 2500, ਕੋਈ 2000, ਕੋਈ 1900, ਕੋਈ 1700, ਇਦਾਂ ਦੀ ਰੇਂਜ ਦੇ ਵਿੱਚ ਸੀਗੇ, ਕੁਝ 1500, 1600 ਵਾਲੇ ਵੀ ਸੀਗੇ। ਅੱਜ ਮੈਂ ਤੁਹਾਨੂੰ ਇਹਨਾਂ ਦਾ ਰੇਟ ਦੇਣ ਲੱਗਾ ਆ, ਤੁਹਾਨੂੰ ਯਕੀਨ ਨਹੀਂ ਆਉਣਾ ਰੇਟ ਸੁਣ ਕੇ ਕਿੰਨੇ ਦਾ ਸੂਟ ਦੇਣ ਲੱਗਾ ਮੈਂ। ਚੈੱਕ ਕਰਿਓ ਵੀਡੀਓ ਤੇ ਵੇਖਿਓ ਸੂਟ ਤੇ ਫਿਰ ਤੁਸੀਂ ਆਪਣੇ ਆਰਡਰ ਜਿਹੜੇ ਜੇ ਬੁੱਕ ਕਰਿਓ। ਤੇ ਪਹਿਲੀ ਬੇਨਤੀ ਇਹ ਜੇ ਕਿ ਕੋਈ ਵੀ ਸੂਟ ਜਿਹੜਾ ਆ ਕਿਸੇ ਵੀ ਭੈਣ ਦਾ ਹੋਲਡ ਨਹੀਂ ਜੇ ਹੋਣਾ, ਪੇਮੈਂਟ ਕਰੋਗੇ ਤੇ ਆਰਡਰ ਫਾਈਨਲ ਹੋਣਾ ਜੇ, ਚਾਹੇ ਉਹ ਮੇਰੀ ਭੈਣ ਕੋਈ ਬੁਟੀਕ ਵਾਲੀ ਆ, ਚਾਹੇ ਉਹ ਰੀਸੇਲਰ ਆ, ਚਾਹੇ ਉਹ ਕੋਈ ਵੀ ਸ਼ਾਪ ਦੀ ਓਨਰ ਆ ਜਾਂ ਉਹ ਬਲਕ 'ਚ ਲੈਣ ਵਾਲੇ ਆ, ਕੋਈ ਵੀ, ਕਿਉਂਕਿ ਇਹ ਵੀਡੀਓ ਜਿਹੜੀ ਹੈ ਨਾ, ਇਹ ਹੈਗੀ ਪਾਰਟੀ ਵੇਅਰ ਸੂਟਾਂ ਦੀ ਤੇ ਆਫਰ ਸੇਲ ਖੁੱਲ੍ਹੇ ਹੀ ਤੁਹਾਨੂੰ ਮੈਂ ਦੇ ਦੇਣ ਲੱਗਾ ਆ। ਇਹਦੇ 'ਚ ਆਪਣਾ ਇਦਾਂ ਦਾ ਕੁਝ ਨਹੀਂ ਹੈਗਾ ਕਿ ਆਪਾਂ ਬਹੁਤ ਵੱਡੇ ਮਾਰਜਨ ਤੇ ਕੰਮ ਕਰਨ ਲੱਗੇ ਆ। ਇਹ ਸਮਝ ਲਓ ਵੀ ਤੁਹਾਡੇ ਫਾਇਦੇ ਹੀ ਕਰਨ ਲੱਗੇ ਆ ਪਾਰਟੀ ਵੇਅਰ ਸੂਟਾਂ ਨੂੰ ਲੈ ਕੇ। ਵੀਡੀਓ ਸ਼ੁਰੂ ਕਰਦਾ ਆ, ਰੇਟ ਚੈਲੰਜ ਵਾਲੇ ਤੇ ਅਨਬਲੀਵੇਬਲ, ਚੈੱਕ ਕਰਿਓ ਵੀਡੀਓ ਦੇ ਵਿੱਚ। ਤੇ ਲਓ ਜੀ, ਕਰਦੇ ਆ ਸ਼ੁਰੂ। ਸੂਟ ਪਹਿਲਾਂ ਹੀ ਤੁਹਾਨੂੰ ਦਿਖਾਉਣਾ ਮੈਂ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜਿਹੜਾ ਆਉਣਾ ਜੇ ਮੂੰਗੀਆ ਕਲਰ ਦੇ ਉੱਤੇ। ਬਾਟਮ ਆਉਣੀ ਜੇ ਇਹਦੇ ਨਾਲ 3 ਮੀਟਰ ਦੀ, ਬਹੁਤ ਜ਼ਿਆਦਾ ਸੋਹਣੀ ਉਪਾੜਾ ਸਿਲਕ ਦੀ। ਫੈਬਰਿਕ ਆਉਣਾ ਜੇ ਉਪਾੜਾ ਸਿਲਕ ਦਾ ਤੇ ਸੂਟ ਬਹੁਤ ਜ਼ਿਆਦਾ ਪਿਆਰਾ ਆ ਗਿਆ ਜੇ, ਜਿਹਦੇ ਵਿੱਚ ਦੁਪੱਟਾ ਜਿਹੜਾ ਜੇ ਤੁਹਾਨੂੰ ਉਹ ਵੀ ਬਨਾਰਸੀ ਮਿਲ ਜਾਣਾ ਆ। ਸੂਟ ਵੀ ਘੈਂਟ ਡੋਲਾ ਸਿਲਕ ਦਾ। ਰੇਟ ਅੱਜ ਦੀ ਵੀਡੀਓ ਦਾ ਸਿੰਗਲ ਸੂਟ 1350 ਰੁਪਈਆਂ ਦਾ ਜੇ ਤੇ ਦੋ ਸੂਟ ਤੁਹਾਨੂੰ ਕੋਈ ਵੀ ਇਹਦੇ ਵਿੱਚੋਂ ਤੁਸੀਂ ਬੁੱਕ ਕਰ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 2500 ਦੇ ਦੋ ਸੂਟ ਜੇ। ਕੋਈ ਵੀ ਜਿਹੜੇ ਮਰਜ਼ੀ ਸੂਟ ਬੁੱਕ ਕਰ ਲਿਓ ਇਹਦੇ ਵਿੱਚੋਂ, ਸਾਰੀ ਵੀਡੀਓ ਦੇ ਵਿੱਚੋਂ ਜਿੰਨੇ ਵੀ ਸੂਟ ਆਉਣਗੇ ਸਾਰੇ ਤੁਸੀਂ ਕੋਈ ਵੀ ਦੋ ਸੂਟ ਜਿਹੜੇ ਮਰਜ਼ੀ ਸਿਲੈਕਟ ਕਰ ਲਿਓ। 2500 ਦੇ ਦੋ ਸੂਟ ਜੇ, ਆਫਰ ਘੈਂਟ ਦੇ ਦਿੱਤੀ ਜੇ ਸੁਪਰ ਸੰਡੇ ਸੇਲ ਦੇ ਨਾਲ ਜੇ। ਵੀਡੀਓ ਸਿਰਫ ਚੱਲਣੀ ਜੇ ਮੰਡੇ ਈਵਨਿੰਗ ਤੱਕ, ਉਸ ਤੋਂ ਬਾਅਦ ਵੀਡੀਓ ਜਿਹੜੀ ਜੇ ਇਹ ਮੈਂ ਡਿਲੀਟ ਕਰ ਦੂੰਗਾ, ਵੀਡੀਓ ਜ਼ਿਆਦਾ ਲੰਬੀ ਨਹੀਂ ਚਲਾਉਂਗਾ। ਅੱਗੇ ਹੁਣ ਚੈੱਕ ਕਰ ਲਿਓ, ਇਹਦੇ ਚ ਹੈਂਡ ਵਰਕ ਵਾਲੇ ਸੂਟ ਵੀ ਆਉਣੇ ਜੇ ਬੜੇ ਘੈਂਟ ਘੈਂਟ। ਆ ਵੀ ਸੂਟ ਚੈੱਕ ਕਰਿਓ ਜੀ, ਬਹੁਤ ਪਿਆਰੀ ਸ਼ੇਡ ਜੇ, ਜਿਹਦੇ ਵਿੱਚ ਵਰਕ ਤੁਸੀਂ ਵੇਖ ਸਕਦੇ ਜੇ ਸੂਟ ਦਾ ਬਹੁਤ ਜ਼ਿਆਦਾ ਪਿਆਰਾ ਜੇ। ਤੇ ਨਾਲ ਇਹਦੇ ਆ ਜਾਣਾ ਜੇ ਬਾਜੂ ਵਰਕ, ਬਾਟਮ ਆ ਜਾਣੀ ਜੇ ਕਰੇਪ ਦੀ ਤੇ ਦੁਪੱਟਾ ਆ ਜਾਣਾ ਜੇ ਪਿਓਰ ਦਾ। ਸਾਰੇ ਸੂਟ ਦੇ ਵਿੱਚ ਬੂਟੀਆਂ ਮਿਲ ਜਾਣਗੀਆਂ। ਤੇ ਕਲਰ ਜਿਹੜਾ ਜੇ ਚੈੱਕ ਕਰ ਲਿਓ, ਗੋਲਡਨ ਜਿਹਾ ਕਲਰ ਜੇ, ਘੈਂਟ ਜਿਹਾ, ਸੋਹਣਾ ਜਿਹਾ। ਤੇ 2500 ਦੇ ਦੋ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਆ ਲਓ ਜੀ, ਚੈੱਕ ਕਰਿਓ ਹੁਣ ਆ ਵੀ ਸੂਟ। ਇਹ ਵੀ ਆਪਾਂ ਪਹਿਲਾਂ ਵੀਡੀਓ ਪੋਸਟਾਂ ਪਾਈਆਂ ਸੀਗੀਆਂ, ਸੂਟ 15-1500, 16-1600 ਦੇ ਸੇਲ ਹੋਏ ਸੀਗੇ, ਜਿਹਦਾ ਮੈਂ ਤੁਹਾਨੂੰ ਰੇਟ ਵਿਖਾਉਣਾ। ਆ ਲਓ, 2100 ਰੁਪਈਆ ਰੇਟ ਲੱਗਾ ਜੇ, 2150 ਰੁਪਈਏ। ਤੇ ਕਿੰਨੇ ਦਾ ਸੂਟ ਤੁਹਾਨੂੰ ਦੇ ਦੇਣਾ ਆਪਾਂ? ਸਿਰਫ ਤੇ ਸਿਰਫ 2500 ਚ ਦੋ ਸੂਟ ਦੇਣੇ ਅੱਜ ਆਪਾਂ ਤੁਹਾਨੂੰ। ਇੰਨੇ ਦਾ ਇੱਕ ਸੂਟ ਆਉਂਦਾ ਆ, ਜਿਹੜੇ ਅੱਜ ਤੁਹਾਨੂੰ ਆਪਾਂ ਦੋ ਸੂਟ ਦੇਣ ਲੱਗੇ ਆ ਆਫਰ ਦੇ ਵਿੱਚ ਸੁਪਰ ਸੰਡੇ ਸੇਲ ਦੇ ਨਾਲ।
ਇੱਕ ਨਾਲ ਇੱਕ ਫ੍ਰੀ ਹੋ ਗਿਆ।
ਇੱਕ ਨਾਲ ਇੱਕ ਫ੍ਰੀ ਹੋ ਗਿਆ ਸਮਝ ਲਓ ਤੁਸੀਂ ਸੂਟ ਅੱਜ। ਕਰੋ ਚੈੱਕ, ਕਲਰ ਚਾਰਟ ਚੈੱਕ ਕਰਿਓ ਅੱਜ ਦੀਆਂ ਵੀਡੀਓ ਵਾਲੇ ਤੁਸੀਂ, ਅੱਜ ਦੇ ਸੂਟਾਂ ਦੇ ਕੰਟਰਾਸਟ ਮੈਚਿੰਗਾਂ ਚੈੱਕ ਕਰਿਓ। ਫੈਬਰਿਕ ਵਿਸਕੋਸ ਔਰਗੈਂਜਾ ਦਾ, ਬਾਟਮ ਉਪਾੜਾ ਸਿਲਕ ਦੀ, ਦੁਪੱਟਾ ਔਰਗੈਂਜਾ ਦਾ, ਨੈਕ ਤੇ ਵਰਕ ਬਹੁਤ ਸੋਹਣਾ ਜੇ। 1650 ਦਾ ਰੇਂਜ ਸੀਗੀ ਸੂਟ ਦੀ, ਅੱਜ ਤੁਹਾਨੂੰ ਦੇ ਦੇਣੇ ਆ ਦੋ ਸੂਟ ਆਪਾਂ 2500 ਦੇ ਵਿੱਚ, ਜਿਹੜੇ ਮਰਜ਼ੀ ਦੋ ਬੁੱਕ ਕਰ ਲਓ। ਤੇ ਆਹ ਲਓ ਜੀ, ਆਹ ਸੂਟ ਤਾਂ ਆਪਾਂ ਪਤਾ ਨਹੀਂ ਕਿੰਨਾ ਕੁ ਸੇਲ ਕਰ ਕਰਕੇ, ਕਰ ਕਰਕੇ ਐਂਡ ਕਰਾ ਛੱਡੀ ਆ। ਅੱਜ ਇਹ ਵੀ ਤੁਹਾਨੂੰ ਆਫਰ 'ਚ ਦੇ ਦੇਣ ਲੱਗੇ ਆ ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਆਪਣੇ ਕੋਲ ਸਿਰਫ ਤੇ ਸਿਰਫ 2500 'ਚ ਦੋ ਸੂਟ, ਜਿਹੜੇ ਮਰਜ਼ੀ ਦੋ ਬੁੱਕ ਕਰ ਲਿਓ ਸਾਰੀ ਵੀਡੀਓ ਦੇ ਵਿੱਚੋਂ। ਤੇ ਆਹ ਲਓ ਜੀ, ਕਲਰ ਚਾਰਟ ਵੇਖੋ ਤੁਸੀਂ ਜਰੀ ਕੁ। ਸਾਰੇ ਤੁਹਾਨੂੰ ਅੱਜ ਦੇਣੇ ਆ ਫੰਕਸ਼ਨਾਂ ਵਾਲੇ, ਪਾਰਟੀ ਵੀਅਰ ਵਾਲੇ, ਵਿਆਹਾਂ ਵਾਲੇ, ਤੇ ਬਹੁਤ ਜ਼ਿਆਦਾ ਘੈਂਟ ਡਿਜ਼ਾਈਨਾਂ ਦੇ ਨਾਲ ਤੇ ਬਹੁਤ ਜ਼ਿਆਦਾ ਸੋਹਣੇ ਰੇਟਾਂ ਦੇ ਨਾਲ। 2500 ਚ ਦੋ ਸੂਟ ਜੇ, ਜਿਹੜੇ ਮਰਜ਼ੀ ਤੁਸੀਂ ਸਾਰੀ ਵੀਡੀਓ ਚੋਂ ਕੋਈ ਵੀ ਦੋ ਸੂਟ ਜਿਹੜੇ ਮਰਜ਼ੀ ਚੁੱਕ ਲਓ, 2500 ਚ ਦੋ। ਹੈਂਡ ਵਰਕ ਨਾਲ ਆਉਣਾ ਜੇ, ਬਾਟਮ ਵਰਕ ਨਾਲ ਆਉਣੇ ਜੇ, ਨੈਕ ਨਾਲ ਬਣੀਆਂ ਆਉਣੀਆਂ ਜੇ। ਫੈਬਰਿਕ ਆਉਣਾ ਜੇ ਵਿਸਕੋਸ ਔਰਗੈਂਜਾ ਦਾ, ਬਾਟਮ ਮਸਲੀਨ ਦੀ, ਦੁਪੱਟਾ ਔਰਗੈਂਜਾ ਦਾ। ਰੇਟ ਚੈੱਕ ਕਰ ਲਓ, 2500 ਚ ਦੋ ਸੂਟ। ਆਹ ਲਓ ਜੀ, ਆ ਵੀ ਚੈੱਕ ਕਰ ਲਿਓ। 2500, 3000 ਵਾਲਾ ਸੂਟ ਸੀਗਾ, ਜਿਹੜਾ ਤੁਹਾਨੂੰ ਹੈਂਡ ਵਰਕ 'ਚ ਦੇ ਦੇਣਾ ਆਪਾਂ ਸਿਰਫ ਅੱਜ 2500 ਦੇ ਵਿੱਚ ਦੋ ਸੂਟ, ਇੱਕ ਨਹੀਂ ਦੋ।
2850।
2850 ਵਾਲਾ ਸੂਟ ਸੀ ਜੇ, ਆਹ ਲਓ ਚੈੱਕ ਕਰ ਲਓ। ਠੀਕ ਹੈ ਜੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਐਤਵਾਰ ਦੀ ਸੇਲ ਦੇਣੀ ਤੁਹਾਨੂੰ ਮੈਂ ਵੱਡੀ ਸੇਲ, ਮਿਸ ਨਾ ਕਰਿਓ। ਤੇ ਹੁਣ ਜਿਹੜਾ ਮਿਸ ਕਰ ਗਿਆ ਫਿਰ ਮੁਸ਼ਕਲ ਜੇ, ਕਿਉਂਕਿ ਇਹ ਵੀਡੀਓ ਮੈਂ ਕਰ ਦੇਣੀ ਆ ਡਿਲੀਟ, ਬਸ ਮੰਡੇ ਈਵਨਿੰਗ ਤੱਕ ਵੀਡੀਓ ਚੱਲਣੀ ਜੇ। ਇਸ ਤੋਂ ਬਾਅਦ ਇਹ ਵਾਲੀ ਵੀਡੀਓ ਜਿਹੜੀ ਆ, ਇਹ ਆਪਾਂ ਮਾਰ ਦੇਣੀ ਡਿਲੀਟ। ਨਾ ਇਹ ਸਟਾਕ ਆਉਣਾ ਆ ਤੇ ਨਾ ਹੀ ਇਹ ਸੂਟ ਰਹਿਣੇ ਬਾਕੀ ਆਪਣੇ ਕੋਲ ਪਿੱਛੇ। ਤੁਸੀਂ ਬੁੱਕ ਕਰ ਸਕਦੇ ਜੇ ਸਿਰਫ ਤੇ ਸਿਰਫ 2500 ਦੇ ਵਿੱਚ ਦੋ ਸੂਟ, ਇੱਕ ਸੂਟ ਦੇ ਨਾਲ ਇੱਕ ਫ੍ਰੀ ਸਮਝ ਲਓ ਤੁਸੀਂ, ਯਾਨੀ ਕਿ ਇੱਕ ਮੁੱਲ ਦੇ ਵਿੱਚ ਤੁਹਾਨੂੰ ਦੋ ਸੂਟ ਦੇ ਦੇਣੇ ਆਪਾਂ। ਫੈਬਰਿਕ ਬਰਬਰੀ, ਬਾਟਮ ਵਰਕ, ਬਾਜੂ ਵਰਕ, ਘੇਰਾ ਉਹ ਵੀ ਵਰਕ ਤੇ ਨੈਕ ਉਹ ਵੀ ਵਰਕ ਤੇ ਫੈਬਰਿਕ ਬਰਬਰੀ ਦਾ। ਰੇਟ 2500 ਦੇ ਦੋ ਸੂਟ। ਚੈੱਕ ਕਰੋ, ਆ ਲਓ ਜੀ, ਪੈਚ ਵਰਕ, ਨੈਕ ਤੇ ਵਰਕ, ਹੈਂਡ ਵਰਕ, ਦੁਪੱਟੇ ਤੇ ਸਾਰੇ ਤੇ ਵਰਕ ਤੇ ਇਧਰੋਂ ਥੱਲੇ ਇਹਦੇ ਘੇਰੇ ਤੇ ਵੀ ਪੈਚ ਵਰਕ, ਕੰਟਰਾਸਟ ਮਜੈਂਟਾ ਬਹੁਤ ਸੋਹਣਾ ਮਹਿੰਦੀ ਕਲਰ ਜੇ। ਇਹ ਤੁਹਾਡੇ ਵਾਸਤੇ ਪਾਰਟੀ ਵੇਅਰ ਸੂਟ ਨੇ, ਫੰਕਸ਼ਨ ਤੇ ਪਾਉਣ ਲਈ ਸੂਟ ਨੇ, ਜਿਨ੍ਹਾਂ ਦਾ ਰੇਟ ਆਪਾਂ ਤੁਹਾਨੂੰ ਦੇ ਦੇਣਾ ਆ 2500 ਚ ਦੋ। ਆ ਚੈੱਕ ਕਰੋ, ਅੱਗੇ ਆ ਗਿਆ ਬਾਜੂ ਵਰਕ, ਬਾਟਮ ਪਲੇਨ, ਨੈਕ ਦੇ ਉੱਤੇ ਵਰਕ, ਫੈਬਰਿਕ ਆ ਗਿਆ ਬਰਬਰੀ ਦਾ, ਰੇਟ ਆ ਗਿਆ, ਉਹ ਸੌਰੀ, ਬਰਬਰੀ ਦਾ ਕਹਿਣਾ, ਫੈਬਰਿਕ ਆ ਗਿਆ ਫੈਂਡੀ ਦਾ, ਫੈਂਡੀ ਸਿਲਕ ਦੀ ਸ਼ਰਟ, ਉਪਾੜਾ ਸਿਲਕ ਦੀ ਬਾਟਮ, ਔਰਗੈਂਜਾ ਦਾ ਦੁਪੱਟਾ। ਰੇਟ 2500 ਚ ਦੋ ਸੂਟ ਜੇ ਆਪਣੇ ਕੋਲ ਅੱਜ। ਆਫਰਾਂ ਘੈਂਟ ਜੇ, ਵੱਡੀਆਂ ਆਫਰਾਂ, ਵੱਡੇ ਫਾਇਦੇ ਜੇ ਤੁਹਾਡੇ ਅੱਜ। ਆ ਵੀ ਚੈੱਕ ਕਰ ਲਿਓ, ਬਹੁਤ ਸੋਹਣਾ ਸੂਟ ਜੇ, ਕਲਰ ਕੰਟਰਾਸਟ ਬਹੁਤ ਸੋਹਣੇ ਨੇ, ਮੈਚਿੰਗਾਂ ਬਹੁਤ ਪਿਆਰੀਆਂ ਨੇ, ਚੈੱਕ ਕਰ ਲਿਓ ਬਸ। ਵੀਡੀਓ ਵੀ ਮੈਂ ਛੇਤੀ ਖਤਮ ਕਰ ਦੇਣੀ ਆ, ਜ਼ਿਆਦਾ ਲੰਮੀ ਨਹੀਂ ਚਲਾਉਣੀ। ਸਟਾਕ ਤੁਹਾਨੂੰ ਵੱਧ ਦੇਣਾ ਆ ਤੇ ਵੀਡੀਓ ਛੋਟੀ ਦੇਣੀ ਆ। ਆ ਵੀ ਚੈੱਕ ਕਰੋ ਸੂਟ, ਸਾਰੇ ਤੁਹਾਨੂੰ ਅੱਜ ਦੇਣੇ ਆਪਾਂ ਸਿਰਫ 2500 ਦੇ ਵਿੱਚ ਦੋ ਸੂਟ, ਜਿਹੜੇ ਮਰਜ਼ੀ ਇਹਦੀ ਪੂਰੀ ਵੀਡੀਓ ਚੋਂ। ਆ ਲਓ ਜੀ, ਆ ਵੀ ਸੂਟ ਚੈੱਕ ਕਰੋ, ਸ਼ਿਮਰ ਦੇ ਉੱਤੇ ਜੇ, ਗੋਟਾ ਪੱਟੀ ਦਾ ਵਰਕ ਜੇ, ਦੁਪੱਟਾ ਸਾਰਾ ਡਿਜ਼ਾਈਨਰ ਬਣਿਆ ਜੇ, ਸੂਟ ਘੈਂਟ ਜੇ, ਲੁੱਕ ਟੌਪ ਦੀ ਜੇ ਤੇ ਕਲਰ ਥੋੜਾ ਜਿਹਾ ਫਰਕ ਜੇ। ਰੇਟ 2500 ਚ ਦੋ। ਫੇਰ ਆ ਗਿਆ ਜੇ ਮੂੰਗੀਆ ਸ਼ੇਡ ਦੇ ਨਾਲ, ਸੋਹਣਾ ਜਿਹਾ ਕਲਰ ਆ ਗਿਆ, ਡਾਰਕ ਮੂੰਗੀਆ ਸ਼ੇਡ, ਬਾਟਮ ਵੀ ਨਾਲ ਮੂੰਗੀਆ ਦੀ, ਦੁਪੱਟਾ ਔਰਗੈਂਜਾ ਦਾ, ਦੁਪੱਟੇ ਤੇ ਵੀ ਵਰਕ ਜੇ, ਸਾਰਾ ਵੇਖ ਸਕਦੇ ਜੇ ਤੁਸੀਂ। ਤੇ ਰੇਟ ਆ ਗਿਆ ਜੇ 2500 ਦੇ ਚ ਦੋ ਸੂਟ ਜੇ। ਸਿੰਗਲ ਸੂਟ ਦਾ ਤੇ ਮੈਂ ਰੇਟ ਹੀ ਨਹੀਂ ਦੱਸਣ ਡਿਆ ਅੱਜ ਤੁਹਾਨੂੰ, ਦੋਵਾਂ ਸੂਟਾਂ ਦਾ ਰੇਟ ਦੱਸੂਗਾ। 2500 ਦੇ ਦੋ ਜੇ, ਕਨਫਿਊਜ਼ ਨਾ ਹੋਇਓ ਕਿ ਸ਼ਾਇਦ ਮੈਂ 2500 2500 ਬੋਲੀ ਜਾਂਦਾ ਤੇ ਸ਼ਾਇਦ ਇੱਕ ਸੂਟ ਦਾ ਰੇਟ ਆ। ਨਹੀਂ ਜੀ ਮਹਾਰਾਜ, ਦੋ ਸੂਟਾਂ ਦਾ ਰੇਟ ਜੇ 2500 ਰੁਪਈਆ। ਰੇਟ ਤੇ ਕੁਆਲਿਟੀ ਤੇ ਸੂਟ ਸਾਰਾ ਕੁਝ ਹੀ ਘੈਂਟ ਦੇਊਂਗਾ ਅੱਜ ਤੁਹਾਨੂੰ ਮੈਂ। ਆਹ ਲਓ ਜੀ, ਮੋਰਾਂ ਵਾਲਾ ਡਿਜ਼ਾਈਨ ਆ ਗਿਆ ਮੂੰਗੀਆ ਕਲਰ ਦੇ ਉੱਤੇ। ਵੀਡੀਓ 'ਚ 19-21 ਕਲਰ ਚੇਂਜ ਆਉਣ ਡਏ ਹੋਣਗੇ, ਤੁਹਾਨੂੰ ਮੈਂ ਨਾਲ ਨਾਲ ਤਾਂ ਹੀ ਬੋਲ ਕੇ ਦੱਸੀ ਜਾਣ ਡਿਆ। ਬਾਟਮ ਵਰਕ ਜੇ, ਆਹ ਸਾਰਾ ਫਰੰਟ ਵਰਕ ਜੇ, ਉਹ ਨੈਕ ਤੇ ਡਿਜ਼ਾਈਨ ਜੇ, ਰੇਟ ਇਹਦਾ ਹੈਗਾ ਜੇ ਸੇਮ ਉਹੀ। ਲਓ ਬਈ, ਇੱਕ ਆ ਵੀ ਕਲਰ ਜਿਹੜਾ ਜੇ, ਇਹ ਵੀ ਹੋ ਗਿਆ ਜੇ ਰੀਸਟਾਕ, ਜਿਹਦੀ ਤੁਸੀਂ ਕਰਦੇ ਹੋ ਡਿਮਾਂਡ ਜ਼ਿਆਦਾ। ਆ ਦੋ ਤਿੰਨ ਭੈਣਾਂ ਦੇ ਆਰਡਰ ਅਸੀਂ ਕੈਂਸਲ ਕੀਤੇ ਸੀ ਇਸ ਸੂਟ ਦੇ, ਤੇ ਹੁਣ ਉਹ ਮੇਰੇ ਕੋਲ ਨੰਬਰ ਨਹੀਂ ਹੈਗੇ ਕਿੰਨਾਂ ਦੇ ਕੈਂਸਲ ਸੀਗੇ, ਜਿਨ੍ਹਾਂ ਦੇ ਵੀ ਹੈਗੇ ਆ ਐਕਸੈਪਟ ਕਰ ਲਿਓ ਹੁਣ। ਜਿਹਦੇ ਵਿੱਚ ਆਉਣਾ ਜੇ ਪੈਚ ਦੇ ਉੱਤੇ ਵਰਕ, ਐਮਬ੍ਰੋਇਡਰੀ, ਹੈਂਡ ਵਰਕ, ਦੁਪੱਟਾ ਨਾਲ ਚਿਨੌਨ ਦਾ, ਬਾਜੂ ਵਰਕ ਐਡ, ਰੇਟ ਸੇਮ 2500 ਚ ਦੋ ਸੂਟ। ਅੱਗੇ ਆ ਗਈ ਨਿਓਨ ਸ਼ੇਡ ਪਿਆਰੀ ਜਿਹੀ, ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ। ਦੁਪੱਟਾ ਆਉਣਾ ਜੇ ਪਿਓਰ ਦਾ ਨਾਲ ਇਹਦੇ, ਦੁਪੱਟੇ ਤੇ ਵੀ ਵਰਕ ਜੇ, ਸਾਰੇ ਸੂਟ ਦੇ ਵਿੱਚ ਵਰਕ ਮਿਲ ਜੂਗਾ, ਦੁਪੱਟੇ ਤੇ ਵਰਕ, ਤੇ 2500 ਚ ਦੋ ਸੂਟ ਵੱਡੀ ਆਫਰ ਦੇ ਨਾਲ ਤੁਸੀਂ ਬੁੱਕ ਕਰ ਸਕਦੇ ਜੇ। ਤੇ ਆ ਵੀ ਸੋਹਣਾ ਜਿਹਾ ਸੂਟ, ਇਹ ਵੀ ਤੁਸੀਂ ਚੈੱਕ ਕਰ ਲਿਓ, ਇਹ ਵੀ ਤੁਹਾਨੂੰ ਆਪਾਂ ਦੇ ਦੇਣਾ ਸੇਮ ਰੇਂਜ ਦੇ ਵਿੱਚ। ਉਦਾਂ ਇਹ ਕੱਲਾ ਸੂਟ ਜਿਹੜਾ ਜੇ 1300, 1350 ਰੁਪਏ ਦਾ ਸੂਟ ਸੀਗਾ ਕੱਲਾ ਹੀ ਇਹ। ਅੱਜ ਤੁਹਾਨੂੰ ਆਪਾਂ ਦੇ ਦੇਣਾ ਆ 2500 ਚ ਦੋ ਸੂਟ। ਇਹਨਾਂ ਦੇ ਵਿੱਚੋਂ ਕੋਈ ਵੀ ਤੁਸੀਂ ਦੋ ਸੂਟ ਬੁੱਕ ਕਰ ਲਿਓ। ਤੇ 3 ਵਜੇ ਵਾਲੀ ਵੀਡੀਓ ਫੇਰ ਮਿਸ ਨਾ ਕਰਿਓ, ਉਹ ਵੀ ਵੀਡੀਓ ਛੋਟੀ ਚਲਾਊਂਗਾ, ਛੇਤੀ ਡਿਲੀਟ ਹੋ ਜਾਣੀ ਉਹ ਵੀ। ਪਰ ਆਹ ਤੁਸੀਂ ਬੁੱਕ ਕਰ ਸਕਦੇ ਜੇ ਆਪਣੇ ਕੋਲ 2500 ਦੇ ਵਿੱਚ ਦੋ ਸੂਟ। ਤੇ ਲਓ ਜੀ, ਕਰ ਲਓ ਚੈੱਕ, ਰੇਟ ਤੁਹਾਨੂੰ ਦੇ ਦਿੱਤੇ ਜੇ ਆਪਾਂ, ਬਹੁਤ ਜ਼ਿਆਦਾ ਘੈਂਟ ਰੇਟ ਦੇ ਦਿੱਤੇ ਆ। ਇੱਕ ਸੂਟ ਦੇ ਮੁੱਲ ਦੇ ਵਿੱਚ ਦੋ ਸੂਟ ਦੇਣ ਲੱਗਾ ਤੁਹਾਨੂੰ ਮੈਂ ਹੁਣ। ਇਹ ਆਫਰ ਤੁਹਾਡੇ ਵਾਸਤੇ ਹੀ ਆ, ਤੁਸੀਂ ਬੁੱਕ ਕਰਨੇ ਜੇ। 2500 'ਚ ਦੋ ਸੂਟ ਦੇ ਦਿੱਤੇ ਜੇ ਤੁਹਾਨੂੰ ਮੈਂ ਵੱਡੀ ਆਫਰ ਦੇ ਨਾਲ। ਕੋਈ ਵੀ ਦੋ ਸੂਟ ਸਾਰੀ ਵੀਡੀਓ ਦੇ ਵਿੱਚੋਂ ਜਿਹੜੇ ਮਰਜ਼ੀ ਬੁੱਕ ਕਰ ਲਓ, 2500 'ਚ ਦੋ। ਤੇ ਇੱਕ ਵੀਡੀਓ ਦੇਊਂਗਾ ਤੁਹਾਨੂੰ ਮੈਂ 3 ਵਜੇ, ਉਹ ਕਿਹੜੀ ਵੀਡੀਓ ਆਉਣ ਲੱਗੀ ਆ? ਗਰਮ ਸੂਟਾਂ ਦੀ ਆ, ਬਹੁਤ ਸੋਹਣੇ ਡਿਜ਼ਾਈਨ ਆਏ ਆ ਉਹਦੇ ਵਿੱਚ ਵੀ, ਇਹ ਬਹੁਤ ਜ਼ਿਆਦਾ ਸੋਹਣੇ ਵਰਕ ਮਿਲਣਗੇ। ਉਹ ਵੀ ਰੇਟ ਤੁਹਾਨੂੰ ਮੈਂ ਦੱਸੂਗਾ ਵੀਡੀਓ ਦੇ ਵਿੱਚ। ਇਹ ਵੀਡੀਓ ਜਿਹੜੀ ਆ, ਇਹ ਸਿਰਫ ਮੰਡੇ ਤੱਕ ਚੱਲਣੀ ਜੇ। ਮੰਡੇ ਤੋਂ ਬਾਅਦ ਇਹਨਾਂ ਦੇ ਆਰਡਰ ਜਿਹੜੇ ਜੇ ਐਕਸੈਪਟ ਨਹੀਂ ਹੋਣੇ, ਕਿਉਂਕਿ ਵੀਡੀਓ ਮੈਂ ਬੰਦ ਕਰ ਦੇਣੀ, ਡਿਲੀਟ ਕਰ ਦੇਣੀ ਆ, ਕਿਉਂਕਿ ਸਟਾਕ ਪਿੱਛੇ ਇੰਨਾ ਜ਼ਿਆਦਾ ਬਚਣਾ ਨਹੀਂਗਾ ਆਪਣੇ ਕੋਲ। ਬਾਕੀ ਤੁਸੀਂ ਜਿੱਦਾਂ ਜਿੱਦਾਂ ਪਿਆਰ ਦੇਈ ਜਾਓਗੇ, ਹੋਰ ਨਵਾਂ ਸਟਾਕ ਤੇ ਹੋਰ ਵੱਡੀਆਂ ਆਫਰਾਂ ਲੈ ਕੇ ਆਉਂਦੇ ਰਵਾਂਗੇ। ਇਹ ਵੀਡੀਓ ਕਰਦੇ ਹਾਂ ਇੱਥੇ ਸਮਾਪਤ। ਸੁਪਰ ਸੰਡੇ ਸੇਲ ਜਿਹੜੀ ਆ ਲੁੱਟ ਲਿਓ 2500 'ਚ ਦੋ ਸੂਟਾਂ ਦੇ ਨਾਲ। ਫੇਰ ਮਿਲਾਂਗੇ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।